ਆਪਣੇ 11:45 ਹੋ ਗਏ ਜੀ। ਠੀਕ। ਤੇ ਹਜੇ ਤੀਕਰ ਮੈਂ ਬੋਹਣੀ ਨਹੀਂ ਕਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਪੰਜਾਬੀ ਭਰਾ ਕੋਲ ਆਏ ਸੀਗੇ ਤੇ ਬਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਕਚੋਰੀਆਂ ਦਾ। ਬਾਕੀ ਸਾਰੀ ਗੱਲਬਾਤ ਆਪਾਂ ਆਪਣੇ ਭਰਾ ਕੋਲ ਜਾ ਕੇ ਕਰਦੇ ਹਾਂ। ਹਾਂਜੀ ਵੀਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਵੀਰ ਜੀ ਨਵਾਂ ਨਵਾਂ ਕੰਮ ਤੇ ਚਲਾਇਆ।
ਉੱਚੀ।
ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਨਵਾਂ ਨਵਾਂ ਕੰਮ ਚਲਾਇਆ।
ਸਤਿ ਸ਼੍ਰੀ ਅਕਾਲ।
ਆਪਣਾ ਕੁਲਚੇ, ਛੋਲੇ ਕਚੌਰੀਆਂ ਦਾ ਕੰਮ ਆ। ਆਪਣੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰੀ ਜਾ ਰਹੀ ਆ, ਆਪਣਾ ਸੰਧੂ ਪੱਤੀ ਸੰਘੇੜਾ ਚੌਂਕ 'ਚ ਕੰਮ ਚਲਾਇਆ, ਨਵਾਂ ਨਵਾਂ ਕੰਮ ਆ। ਤੇ ਹਜੇ ਤੀਕਰ ਮੈਂ ਸੁਬਾਹ ਦਾ ਆਇਆ ਤੇ ਮੰਨ ਕੇ ਚੱਲੋ ਆਪਣੇ 11:45 ਹੋ ਗਏ ਜੀ।
ਠੀਕ।
ਤੇ ਹਜੇ ਤੀਕਰ ਮੈਂ ਬੋਹਣੀ ਨਹੀਂ ਕਰੀ। ਸਾਰਾ ਕੁਛ ਆਪਾਂ ਆਪਦੇ ਘਰੇ ਤਿਆਰ ਕਰਦੇ ਆ ਜੀ, ਆਪਦੇ ਹੱਥੀਂ ਕਰਦੇ ਆ ਜੀ।
ਅੱਛਾ ਜੀ।
ਹਾਂਜੀ,
ਸਾਰਾ ਕੁਝ ਮਤਲਬ ਘਰੇ ਹੀ ਤਿਆਰ ਕਰਦੇ?
ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਜ਼ਰੂਰ ਆਇਓ ਜੀ।
ਇਹ ਆਪਣੀ ਲੋਕੇਸ਼ਨ ਕਿਹੜੀ ਹੈ ਬਾਈ?
ਇਹ ਸੰਧੂ ਪੱਤੀ ਸੰਘੇੜਾ ਚੌਂਕ ਜੀ।
ਬਰਨਾਲਾ ਹੈ?
ਹਾਂਜੀ, ਬਰਨਾਲਾ।
ਠੀਕ ਹੈ ਜੀ। ਤੇ ਬਾਈ ਨੇ ਦੇਖ ਲਓ ਜੀ, ਕਚੋਰੀਆਂ ਦਾ ਕੰਮ ਕੀਤਾ ਬਾਈ ਨੇ, ਕਹਿੰਦਾ ਬਈ ਹਜੇ ਤੱਕ ਬੋਹਣੀ ਨਹੀਂ ਕਰੀ। ਹਾਂਜੀ।
ਆਪਣੀ ਸਬਜ਼ੀ ਆਪਦੇ ਹੱਥੀਂ ਤਿਆਰ ਕਰਦੇ ਆ ਜੀ।
ਸਬਜ਼ੀ ਦੇਖੋ ਜੀ, ਹਾਂਜੀ। ਬਹੁਤ ਵਧੀਆ ਸਬਜ਼ੀ ਹੈ ਜੀ, ਸਮੈਲ ਵੀ ਬਹੁਤ ਵਧੀਆ ਜੀ। ਤੇ ਬਾਈ ਨੇ ਵਧੀਆ ਐਂ ਸਫਾਈ ਦਾ ਵੀ ਧਿਆਨ ਰੱਖਿਆ ਹੋਇਆ। ਤੇ ਬਾਈ ਕੋਲ ਜ਼ਰੂਰ ਆਓ ਜੀ, ਬਾਈ ਦੀ ਹਜੇ ਤੱਕ ਦੇਖੋ ਤੁਸੀਂ ਬੋਹਣੀ ਨਹੀਂ ਹੋਈ। ਆਪਣੇ ਪੰਜਾਬੀ ਭਰਾਵਾਂ ਨੂੰ ਥੋੜ੍ਹੀ ਜਿਹੀ ਘੱਟ ਸਪੋਰਟ ਹੁੰਦੀ ਆ, ਪਰ ਕੁਝ ਕੁ ਪੰਜਾਬੀ ਭਰਾ ਇਦਾਂ ਦੇ ਆ, ਆਪਣੇ ਪੰਜਾਬੀ ਭਰਾਵਾਂ ਕੋਲੋਂ ਹੀ ਖਾਣਾ ਮਤਲਬ ਵਧੀਆ ਸਮਝਦੇ ਆ। ਯਾਰ, ਕਚੋਰੀ ਦਾ ਕੀ ਰੇਟ ਆ ਵੈਸੇ?
ਕਚੋਰੀ ਆਪਣੇ 20 ਰੁਪਏ ਰੇਟ ਆ ਵੀਰ ਜੀ।
20 ਰੁਪਏ ਪਲੇਟ ਆ ਵੀਰੇ?
ਵੀਰ ਜੀ।
ਠੀਕ ਹੈ। ਆਹ ਬਾਈ ਦੀ ਰੇਹੜੀ ਲੱਗੀ ਹੋਈ ਹੈ ਜੀ, ਦੇਖ ਲਓ, ਇੱਧਰ ਸੰਧੂ ਪੱਤੀ ਆ ਤੇ ਇੱਧਰ ਨੂੰ ਜਾਵਾਂਗੇ ਤਾਂ ਸੰਘੇੜੇ, ਇੱਧਰ ਆਪਣਾ ਨਾਈ ਵਾਲਾ ਰੋਡ ਆ, ਇੱਧਰ ਬਰਨਾਲੇ ਨੂੰ ਵੜ ਜਾਂਦੀ ਹੈਗੀ। ਤੇ ਇੱਥੇ ਬਾਈ ਨੇ ਰੇਹੜੀ ਲਾਈ ਹੋਈ, ਬਾਈ ਕੋਲ ਜ਼ਰੂਰ ਪਹੁੰਚੋ। ਬਾਈ ਨਾ ਥੋੜ੍ਹਾ ਇਮੋਸ਼ਨਲ ਜਿਹਾ ਹੋ ਗਿਆ ਸੀਗਾ ਬਾਅਦ ਚ ਜਦੋਂ ਮੈਂ ਵੀਡੀਓ ਕੱਟਤੀ। ਮੈਂ ਕਿਹਾ ਕੋਈ ਨਾ ਬਾਈ ਯਾਰ, ਆਪਣੇ ਪੰਜਾਬੀ ਭਰਾ ਪਰ ਸਾਥ ਨਹੀਂ ਛੱਡਦੇ ਹੁੰਦੇ ਕਿਸੇ ਦਾ। ਪੰਜਾਬੀ ਕੌਮ ਹੈ ਜਾਣੀ ਇਸੇ ਵਾਸਤੇ ਜਾਂਦੀ ਆ। ਤੁਸੀਂ ਐਂ ਦੇਖ ਲਓ, ਪੰਜਾਬੀ ਨਾਲ ਪੰਜਾਬੀ ਹਮੇਸ਼ਾ ਹਿੱਕ ਤਾਣ ਕੇ ਖੜਦਾ। ਤੇ ਆਹ ਪੰਜਾਬੀ ਭਰਾ ਨੂੰ ਵੀ ਆਪਾਂ ਇਕੱਲਾ ਨਹੀਂ ਛੱਡਣਾ ਬਾਈ, ਜ਼ਰੂਰ ਪਹੁੰਚਿਓ ਬਾਈ ਕੋਲ। ਚਲੋ, ਬਾਈ ਕੋਲ ਜ਼ਰੂਰ ਪਹੁੰਚਿਓ ਜੀ, ਸਾਰਿਆਂ ਨੂੰ ਬੇਨਤੀ ਹੈ ਜੀ। ਧੰਨਵਾਦ ਜੀ।